ਸ਼ਲੋਕ ਮਹੱਲਾ ਤੀਜਾ। ਅਪਣਾ ਆਪ ਨਾ ਪਛਾਣਈ, ਹਰ ਪ੍ਰਭ ਜਾਤਾ ਦੂਰ। ਗੁਰ ਕੀ ਸੇਵਾ ਵਿਸਰੀ, ਕਿਉ ਮਨ ਰਹੇ ਹਜ਼ੂਰ।
ਆਪਣਾ ਆਪ ਤਾਂ ਪਛਾਣਦਾ ਨਹੀਂ, ਆਪਣੇ ਆਪ ਨੂੰ ਤਾਂ ਸਰੀਰ ਮੰਨਦਾ, ਮਾਇਆ ਮੰਨਦਾ। ਹਰ ਪ੍ਰਭ ਜਾਤਾ ਦੂਰ, ਹਰ ਪ੍ਰਭ ਨੂੰ ਦੂਰ ਮੰਨੀ ਬੈਠਾ। ਗੁਰ ਕੀ ਸੇਵਾ ਬਿਸਰੀ, ਗੁਰ ਕੀ ਸੇਵਾ ਬਿਸਰ ਗਈ, ਸ਼ਬਦ ਵਿਚਾਰ ਭੁੱਲਿਆ ਫਿਰਦਾ। ਕਿਉਂ ਮਨ ਰਹੇ ਹਜੂਰ, ਮਨ ਕਿਉਂ ਹਾਜ਼ਰ ਹਜੂਰ ਰਹੇ? ਮਨ ਵੀ ਆਪਣੀਆਂ ਉਡਾਰੀਆਂ ਮਾਰਦਾ ਫਿਰਦਾ, ਕਹਿੰਦੇ ਸੀ ਪਰ ਮੈਂ ਭੂਲਾ ਕਹਿੰਦੇ ਸਤਾਵਾ, ਮਨ ਵੀ ਆਪਣਾ ਦਹਿ ਧਾਉਂਦਾ ਫਿਰਦਾ ਮਨਮੁਖ ਦਾ। ਹਾਂਜੀ,
ਮਨਮੁਖੀ ਜਨਮ ਗਵਾਇਆ, ਝੂਠੇ ਲਾਲਚ ਕੂਰ। Nanak ਬਖਸ਼ ਮਿਲਾਇਨ, ਸੱਚੇ ਸ਼ਬਦ ਹਦੂਰ।
ਇਸ ਅਵਸਥਾ 'ਚ ਮਨਮੁਖ ਨੇ ਆਪਣਾ ਜਨਮ ਗਵਾ ਲਿਆ, ਝੂਠੇ ਲਾਲਚ ਲੱਗ ਕੇ, ਕੂੜੇ ਲਾਲਚ ਗਵਾਇਆ, ਝੂਠੇ ਲਾਲਚ ਕੂੜ, ਕੂੜ ਲਾਲਚ ਲੱਗ ਕੇ ਜਨਮ ਗਵਾ ਲਿਆ। Nanak ਬਖਸ਼ ਮਲਾਇਨ ਸੱਚੇ ਸ਼ਬਦ ਹਜ਼ੂਰ, ਜਿਹੜੇ ਬਖਸ਼ ਦਿੱਤੇ ਸੱਚੇ ਸ਼ਬਦ ਨਾਲ ਜੋੜ ਲਏ, ਉਹ ਹਜ਼ੂਰ ਉਹ ਆਪਣੇ ਨੇੜੇ ਰੱਖ ਲਏ ਉਹਨੇ, ਉਹ ਨੇੜੇ ਨੇ ਉਹਦੇ ਜਿਹੜੇ ਬਖਸ਼ੇ ਹੋਏ ਨੇ, ਸੱਚੇ ਸ਼ਬਦ ਨਾਲ ਮਿਲੇ ਹੋਏ ਨੇ, Gurbani ਨਾਲ ਜੁੜੇ ਹੋਏ ਨੇ। ਹਾਂਜੀ,
ਮਹੱਲਾ ਤੀਜਾ। ਹਰ ਪ੍ਰਭ ਸੱਚਾ ਸੋਹਿਲਾ, ਗੁਰਮੁਖ ਨਾਮ ਗੋਬਿੰਦ। ਅਨਦਿਨ ਨਾਮ ਸਲਾਹਣਾ, ਹਰ ਜਪਿਆ ਮਨ ਆਨੰਦ।
ਹਰ ਪ੍ਰਭ ਦਾ ਸੋਹਲਾ ਤਾਂ ਸੱਚਾ ਹੈ, ਗੁਰਮੁਖੀ ਦਾ ਨਾਮ ਹੈ ਗੋਬਿੰਦ। ਗੁਰਮੁਖਾਂ ਦਾ ਨਾਮ ਕੀ ਹੈ? ਗੋਬਿੰਦ ਨੂੰ ਜਾਣਨਾ, ਗੋਬਿੰਦ ਨਾਲ ਜੁੜਨਾ, ਆਪਣੇ ਮੂਲ ਨਾਲ ਜੁੜਨਾ, ਉਸ ਨੂੰ ਜਾਣਨਾ ਆਪਣੇ ਆਪ ਨੂੰ, ਇਹ ਉਹਨਾਂ ਦਾ ਹੈਗਾ ਸੋਹਲਾ। ਅਨੰਦ ਨਾਮ ਸਲਾਹਣਾ, ਅਨੰਦ ਨਾਮ ਦੀ ਉਹ ਸਿਫਤ ਸਲਾਹ ਕਰਨੀ, ਹੁਕਮ ਦੀ ਸਿਫਤ ਸਲਾਹ ਕਰਨੀ। ਹਰ ਜਪਿਆ ਮਨ ਆਨੰਦ, ਜਿਹਦੇ ਜਪਣ ਨਾਲ, ਜਿਹਦੇ ਜਪਣ ਕਰਕੇ ਮਨ ਵਿੱਚ ਆਨੰਦ ਪੈਦਾ ਹੋ ਜਾਂਦਾ, ਮਨ ਨੂੰ ਆਨੰਦ ਮਿਲਦਾ, ਜਿਹਦੇ ਸਮਝਣ ਨਾਲ, ਜਾਣਨ ਨਾਲ ਮਨ ਨੂੰ ਆਨੰਦ ਮਿਲਦਾ।
ਠੀਕ ਹੈ ਜੀ। ਵਡਭਾਗੀ ਹਰ ਪਾਇਆ, ਪੂਰਨ ਪਰਮਾਨੰਦ।
ਇਦੋਂ ਵੱਡੇ ਭਾਗ ਜੇ ਹੋਰ ਹੋ ਜਾਣ ਤਾਂ ਪੂਰਨ ਪਰਮ ਆਨੰਦ ਮਿਲ ਜਾਂਦਾ। ਪੂਰਨ ਪਰਮ ਆਨੰਦ ਕਦ ਮਿਲਦਾ? ਜੇ ਕੋਹੇ ਤੇ ਉੱਗ ਪੈਂਦਾ, ਜੇ ਅੰਦਰੋਂ ਫੁੱਟ ਪੈਂਦਾ ਗਿਆਨ, ਅੰਦਰੋਂ ਫੁੱਲ ਲੱਗ ਜਾਂਦਾ, ਨਾਮ ਫੁੱਲਣ ਲੱਗ ਜਾਂਦਾ, ਫਿਰ ਪਰਮ ਆਨੰਦ ਹੋ ਜਾਂਦਾ। ਹਾਂਜੀ,
ਜਨ Nanak ਨਾਮ ਸਲਾਹਿਆ, ਬਹੁੜ ਨਾ ਮਨ ਤਨ ਭੰਗ।
ਅਜੇ ਭੰਗ ਲਫ਼ਜ਼ ਆ ਗਿਆ ਉੱਥੇ ਸੋਇ ਭੰਗ ਦੇ ਵਿੱਚ ਆ ਗਿਆ ਨਾ ਭੰਗ।
ਹਾਂਜੀ।
ਹਾਂ, ਬਹੁੜ ਨਾ ਮਨ ਤਨ ਭੰਗ, ਦੁਬਾਰਾ ਨਹੀਂ ਭੰਗ ਹੁੰਦਾ। ਜਨ Nanak ਨਾਮ ਸਲਾਹਿਆ, ਜਨ Nanak ਕਹਿੰਦਾ ਜੇ ਨਾਮ ਦੀ ਸਿਫਤ ਸਲਾਹ ਕਰਦਾ ਰਹੇ, ਦੁਬਾਰਾ ਮਨ ਅਲੱਗ ਨਹੀਂ ਹੁੰਦਾ, ਭੰਗ ਨਹੀਂ ਹੁੰਦਾ।
ਇਹ ਸਵਾਏ ਭੰਗ ਦੀ ਪਾਵਰ ਹੈ ਇਹਦੇ ਕੋਲ, ਕਹਿੰਦੇ ਫਿਰ ਭੰਗ ਨਹੀਂ ਹੁੰਦਾ, ਮਨ ਨਹੀਂ ਅਲੱਗ ਨਹੀਂ ਹੁੰਦਾ, ਭੰਗ ਨਹੀਂ ਹੁੰਦਾ।
ਠੀਕ ਹੈ, ਮਨ ਔਰ ਤਨ ਤੇ ਸਿਹਾਰੀ ਹੈ, ਬਹੁੜ ਨਾ ਮਨ। ਅੱਛਾ
ਬਹੁੜ ਨਾ ਮਾਨੀ ਤਨੀ ਭੰਗ, ਮਨ ਕਰਕੇ ਤਨ ਕਰਕੇ ਭੰਗ ਨਹੀਂ ਹੁੰਦਾ।
ਠੀਕ ਹੈ, ਮਨ ਔਰ ਚਿੱਤ ਫਿਰ ਅਲੱਗ-ਅਲੱਗ ਨਹੀਂ ਹੁੰਦੇ ਹੈ ਜੀ।
ਮਨ ਆਪਣੇ ਹਿਰਦੇ ਨੂੰ ਛੱਡ ਕੇ ਤ੍ਰਿਕੁਟੀ 'ਚ ਜਾਂਦਾ ਹੀ ਨਹੀਂ, ਆਪਣੇ ਮੂਲ ਨੂੰ ਛੱਡ ਕੇ ਤ੍ਰਿਕੁਟੀ ਜਾਊਗਾ, ਭੰਗ ਹੋ ਜਾਊਗਾ।
ਅੱਛਾ ਜੀ।
ਹਾਂਜੀ।
ਪੌੜੀ। ਕੋਈ ਨਿੰਦਕ ਹੋਵੇ ਸਤਿਗੁਰੂ ਕਾ, ਫਿਰ ਸ਼ਰਨ ਗੁਰ ਆਵੈ, ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ, ਸਤਸੰਗਤੀ ਨਾਲ ਰਲਾਵੈ।
ਜੇ ਪਹਿਲਾਂ ਕੋਈ ਸਤਿਗੁਰੂ ਦਾ ਨਿੰਦਕ ਹੋਵੇ, ਪਰਮੇਸ਼ਰ ਨੂੰ ਨਾ ਮੰਨੇ, ਭਾਣੇ ਨੂੰ ਨਾ ਮੰਨਦਾ ਹੋਵੇ, ਹੁਕਮ ਨੂੰ ਨਾ ਮੰਨਦਾ ਹੋਵੇ, ਪਰ ਫਿਰ ਕਿਸੇ ਦੀ ਗੱਲ ਸੁਣ ਕੇ ਫਿਰ ਸ਼ਰਨ ਆ ਜਾਵੇ, ਆ ਜਾਵੇ ਸ਼ਰਨ, ਸ਼ਰਨ ਗੁਰ ਆਵੈ, ਪਿਛਲੇ ਗੁਨਾਹ ਸਤਿਗੁਰ ਬਖਸ਼ੇ, ਸਤ ਸੰਗਤ ਨਾਲ ਮਿਲਾਵੈ। ਕਹਿੰਦੇ ਫਿਰ ਪਿਛਲੇ ਔਗਣ ਉਹਦੇ ਗੁਨਾਹ ਬਖਸ਼ ਕੇ ਸਤ ਸੰਗਤ ਨਾਲ ਰਲਾ ਲੈਂਦਾ ਫਿਰ। ਹਾਂਜੀ।
ਜਿਉ ਮੀਂਹ ਉੱਠੈ ਗਲੀਆਂ ਨਾਲਿਆਂ ਟੋਭਿਆਂ ਦਾ ਜਲ ਜਾਏ ਪਵੈ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ।
ਜਿਵੇਂ ਕਹਿੰਦੇ ਮੀਂਹ ਪੈਂਦਾ, ਜਿਉਂ ਮੀਂਹ ਉੱਠੈ, ਜਿਵੇਂ ਬਾਰਿਸ਼ ਪੈਂਦੀ ਹੈ, ਗਲੀਆਂ ਦਾ ਪਾਣੀ, ਨਾਲੀਆਂ ਦਾ ਪਾਣੀ, ਟੋਭਿਆਂ ਦਾ ਪਾਣੀ ਇਹ ਇਕੱਠਾ ਹੋ ਜਾਂਦਾ, ਜਲ ਜਾਏ, ਸਾਰਾ ਹੀ ਜਲ ਇਕੱਠਾ ਹੋ ਕੇ ਜਾ ਕੇ ਪਵਾ ਵਿੱਚ ਸੁਰਸ ਦੀ ਇੱਕ ਨਦੀ 'ਚ ਜਾ ਕੇ ਪੈ ਜਾਂਦਾ। ਸੁਰਸ ਦੀ ਨਦੀ ਹੈ, ਸੁਰਸ ਦੀ ਨਦੀ ਇਹਨੂੰ ਵੀ ਕਹਿੰਦੇ ਨੇ, ਗੰਗਾ ਨੂੰ ਵੀ ਕਹਿੰਦੇ ਨੇ। ਸੁਰਸਰੀ ਦੇਵਤਿਆਂ ਦੀ ਨਦੀ ਵਿੱਚ ਪੈ ਜਾਂਦਾ ਜਾ ਕੇ।
ਠੀਕ ਹੈ।
ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੇ। ਜਦੋਂ ਨਦੀ ਵਿੱਚ ਜਾ ਕੇ ਪੈ ਜਾਂਦਾ ਉਹ ਫਿਰ ਪਵਿੱਤਰੇ ਕਹਾਉਂਦਾ। ਫਿਰ ਉਹ ਟੋਭਿਆਂ ਨਾਲੀਆਂ ਦਾ ਵਿੱਚ ਹੀ ਪਾਣੀ ਮਿਲਿਆ ਹੋਇਆ, ਉਹਦਾ ਫਿਰ ਕੋਈ ਭਰਮ ਨਹੀਂ ਕਰਦਾ ਵੀ ਇਹ ਗੰਦਾ ਪਾਣੀ ਨਹੀਂ ਪਾਉਂਦਾ। ਉਹਦੇ ਵਿੱਚ ਗੰਦਾ ਪਾਣੀ ਮਿਲਿਆ ਹੋਇਆ ਵੀ ਪਵਿੱਤਰੇ ਮੰਨਿਆ ਜਾਂਦਾ। ਐਵੇਂ ਉਹ ਪਵਿੱਤਰ ਸੰਗਤ ਵਿੱਚ ਆ ਕੇ ਜੇ ਰਲ ਜਾਂਦੀ ਹੈ, ਉਹ ਪਵਿੱਤਰੇ ਹੋ ਜਾਂਦੀ ਹੈ। ਉਹ ਪਵਿੱਤਰ ਆਤਮਾ ਜਿਹੜੀ ਵਿਰੋਧ ਕਰਦੀ ਸੀ ਨਾਮ ਦਾ, ਸਤ ਸੰਗਤ ਵਿੱਚ ਰਲ ਕੇ ਉਹ ਵੀ ਪਵਿੱਤਰ ਬਣ ਜਾਂਦੀ ਹੈ।
ਠੀਕ ਹੈ ਜੀ। ਇਹ ਵਡਿਆਈਆਂ ਸਤਿਗੁਰ ਨਿਰਵੈਰ ਵਿੱਚ ਜਿਤ ਮਿਲਿਆ, ਤ੍ਰਿਸ਼ਨਾ ਭੁਖ ਉਤਰੈ, ਹਰ ਸ਼ਾਂਤ ਤੜ ਆਵੈ।
ਇਹ ਨਿਰਵੈਰ ਗੁਣ ਹੈ ਸਤਿਗੁਰ ਦਾ। ਇਹ ਵਡਿਆਈਆਂ ਨੇ ਸਤਿਗੁਰ ਦੇ ਨਿਰਵੈਰ ਗੁਣ ਵਿੱਚ। ਜੇ ਉਹ ਵਿਰੋਧੀ ਸੀ ਸਾਡਾ, ਅਸੀਂ ਉਹਦੇ ਵਿਰੋਧੀ ਨਹੀਂ। ਅਸੀਂ ਬੁਰੇ ਦਾ ਭਲਾ ਹੀ ਕਰਨਾ, ਫਰੀਦਾ ਬੁਰੇ ਦਾ ਭਲਾ ਕਰ। ਬੁਰਾ ਉਹ ਸੀ, ਨਿੰਦਿਆ ਉਹ ਕਰਦਾ ਸੀ, ਪਿਆ ਕਰੇ। ਅਸੀਂ ਨਿੰਦਕ ਨਹੀਂ, ਅਸੀਂ ਬੁਰੇ ਦਾ ਭਲਾ ਕਰਨ ਵਾਲੇ ਹਾਂ। ਜੇ ਉਹ ਸ਼ਰਨ ਆ ਗਿਆ, ਸ਼ਰਨ ਆਏ ਤਿਸ ਕੰਠ ਲਾਏ, ਫਿਰ ਸਤ ਸੰਗਤ ਵਿੱਚ ਰਲਾ ਲਿਆ ਉਹਨੂੰ। ਨਿਰਵੈਰ, ਵੈਰ ਨਹੀਂ ਨਾ ਹੈ ਸਾਡੇ ਅੰਦਰ, ਨਿਰਵੈਰ। ਨਿਰਵੈਰ ਵਿੱਚ ਚਿਤ ਮਿਲੀਐ ਤਿਸਨਾ ਭੁੱਖ ਉਤਰੈ, ਹਰ ਸ਼ਾਂਤ ਤੜ ਸ਼ਾਂਤੀ ਤਤਕਾਲ ਸ਼ਾਂਤੀ ਆ ਜਾਂਦੀ ਹੈ ਉਹਨੂੰ, ਉਹ ਤਤਕਾਲ ਸ਼ਾਂਤ ਹੋ ਜਾਂਦਾ ਹੈ।
ਤੜ ਆਵੈ। ਠੀਕ ਹੈ, ਜੇ ਸਤਿਗੁਰੂ ਨੂੰ ਜਾ ਕੇ ਮਿਲ ਲਿਆ ਜਾਵੇ ਜਿਹੜਾ ਆਪ ਨਿਰਵੈਰ ਹੈ।
ਹਾਂ, ਫਿਰ ਸ਼ਾਂਤੀ ਹੋ ਜਾਂਦੀ ਹੈ ਉਹਨੂੰ।
ਠੀਕ ਹੈ ਜੀ।
ਉਹਨੂੰ ਪਿਛਲੇ ਔਗਣ ਉਹਦੇ ਚਿਤਾਰਦੇ ਵੀ ਨਹੀਂ ਉਹਦੇ ਔਗਣ ਵੀ ਤੂੰ ਐਂ ਕਹਿੰਦਾ ਸੀ, ਉਹ ਕਹਿੰਦਾ ਸੀ, ਗੱਲੇ ਹੀ ਨਹੀਂ ਛੇੜਦੇ ਉਹ। ਹਾਂਜੀ,
Nanak ਇਹ ਅਚਰਜ ਦੇਖੋ ਮੇਰੇ ਹਰ ਸੱਚੇ ਸ਼ਾਹ ਕਾ, ਜੇ ਸਤਿਗੁਰੂ ਨੂੰ ਮੰਨੈ ਸੋ ਸਭਨਾ ਭਾਵੈ।
ਰਾਮਦਾਸ ਜੀ ਕਹਿੰਦੇ ਨੇ ਵੀ ਮੇਰੇ ਸੱਚੇ ਸ਼ਾਹ ਦਾ ਦੇਖੋ ਅਚਰਜ, ਕਿਹੋ ਜਿਹਾ ਅਚਰਜ ਹੈ ਕਿ ਜਿਹੜਾ ਵੀ ਉਹਦੇ ਸ਼ਰਨ ਚਲਿਆ ਜਾਵੇ ਉਹ ਉਹਨੂੰ ਇਹ ਕੰਠ ਲਾ ਲੈਂਦਾ, ਉਹਦੇ ਔਗਣ ਮਾਫ ਕਰ ਦਿੰਦਾ, ਉਹਨੂੰ ਸਤਸੰਗਤ ਵਿੱਚ ਰਲਾ ਲੈਂਦਾ, ਔਰ ਉਹ ਫਿਰ ਸਾਰਿਆਂ ਨੂੰ ਹੀ ਚੰਗਾ ਲੱਗਦਾ, ਕੋਈ ਫਰਕ ਹੀ ਨਹੀਂ ਰਹਿ ਜਾਂਦਾ, ਓਨਾ ਹੀ ਆਦਰ ਹੁੰਦਾ ਉਹਦਾ ਜਿਹੋ ਜਿਹਾ ਦੂਸਰੀ ਸਾਰੀ ਸੰਗਤ ਦਾ ਹੁੰਦਾ।
ਠੀਕ ਹੈ, ਇੱਥੇ ਗੱਲ ਮੇਰੇ ਹਰ ਸੱਚੇ ਸ਼ਾਹ ਦੀ ਗੱਲ ਹੋ ਰਹੀ ਹੈ ਜੀ।
ਹਾਂਜੀ ਹਾਂਜੀ, ਸਤਿਗੁਰ ਦੀ ਗੱਲ ਹੋ ਰਹੀ ਹੈ।
ਤੇ ਥੱਲੇ ਫਿਰ ਸਤਿਗੁਰੂ ਨੂੰ ਮੰਨਣਾ ਆਉਂਦਾ।
ਮੰਨੂ ਤਾਂ ਪਰਮੇਸ਼ਰ ਨੂੰ ਹੈ,
ਠੀਕ ਹੈ ਜੀ, ਸੋ ਸਭਨਾ ਭਾਵੈ।
ਉਹ ਸਭਨਾ ਭਾਵ ਹੈ।
ਠੀਕ ਹੈ ਜੀ, ਕਹਿਣ ਦਾ ਭਾਵ ਹੈ ਕਿ ਪਹਿਲਾਂ ਸਤਿਗੁਰ ਜੋ ਹੈਗਾ ਉਹਦੀ ਸ਼ਰਨ ਪਏ, ਉਸ ਤੋਂ ਬਾਅਦ ਆਪੇ ਫਿਰ ਸਤਿਗੁਰੂ ਦੀ ਸ਼ਰਨ ਚਲੇ ਜਾਈਦਾ ਹੈ ਜੀ।
ਸ਼ਰਨ ਤਾਂ ਪਰਮੇਸ਼ਰ ਦੀ ਪਾਉਣਾ ਉਹਨਾਂ ਨੇ, ਜਿਹਦੀ ਆਪ ਸ਼ਰਨ ਨੇ, ਆਪਣੀ ਥੋੜੀ ਪਾਉਣਾ।
ਹਾਂਜੀ, ਠੀਕ ਹੈ ਜੀ। ਪਰ ਮਨ ਨੇ ਪਹਿਲਾਂ ਹਰ ਦੀ ਸ਼ਰਨ ਪੈਣਾ, ਫਿਰ ਉਹ ਸਤਿਗੁਰ ਬਣ ਕੇ ਉਹਨੇ ਸਤਿਗੁਰੂ ਦੀ ਸ਼ਰਨ ਪੈਣਾ ਹੈ ਜੀ।
ਗੱਲ ਤਾਂ ਹੁਣ ਸਤਿਗੁਰ ਦੀ ਮੰਨਣੀ ਹੈ ਪਹਿਲਾਂ, ਵਿਰੋਧ ਤਾਂ ਉਸੇ ਦਾ ਕਰਦਾ ਜਾਂ ਵਿਰੋਧ ਕਰਨ ਤੇ ਹਟ ਗਿਆ, ਆਪੇ ਪਰਮੇਸ਼ਰ ਦੇ ਨਾਲ ਜੁੜ ਗਿਆ, ਉਹਨੂੰ ਮੰਨ।
ਠੀਕ ਹੈ ਜੀ, ਠੀਕ ਹੈ ਜੀ। ਇੱਥੇ 13ਵੀਂ ਪੌੜੀ ਦੀ ਸਮਾਪਤੀ ਹੈ, ਨਾਲੇ Bilaaval Kee Vaar ਮਹੱਲਾ ਚੌਥਾ, ਇਹਦੀ ਵੀ ਸਮਾਪਤੀ ਹੈ ਜੀ।
ਹਾਂਜੀ ਠੀਕ ਹੈ।